ਸੋਨੀ ਕੋਲੇ ਜਾਣਾ ਪਊਗਾ ਕੰਜਰ ਦਿਆ ਕਹਿ ਲਿਆ, ਹੋਰ ਕੋਈ ਨਹੀਂ ਹੱਥ ਧਰਾਉਂਦੀ। ਉਹ ਪਹਿਲਾਂ ਮੈਨੂੰ ਐ ਸੀ ਚਟਨੀ ਕਰ ਲਾਂਗੇ, ਚਟਨੀ ਨਾਲ ਸਾਲੀਆਂ ਕਿੱਥੇ ਟੱਪਦੀਆਂ ਰੋਟੀਆਂ ਕਹਿ ਲਿਆ। ਚੱਲ ਮੇਰੀ ਸੋਨੀ ਕੋਲ ਹੀ ਚੱਲਦੇ ਆਂ, ਉਹੀ ਹੱਥ ਧਰਾਊਗੀ ਕਹਿ ਲਿਆ, ਹੋਰ ਕੋਈ ਨਹੀਂ ਧਰਾਉਂਦੀ। ਕੰਜਰ ਦਿਆ ਜਮਾਂ ਸਬਜ਼ੀਆਂ ਸੁਬਜ਼ੀਆਂ ਬਿਨਾਂ ਵੀ ਗਿਆ ਕੰਮ। ਅੱਗੇ ਪੋਤਾ ਫੜਾ ਜਾਂਦਾ ਸੀ ਕੰਜਰ ਦਾ, ਉਹ ਵੀ ਛੱਡ ਗਿਆ ਖਿਆਲ ਹੁਣ। ਹੈਂ, ਚੱਲ ਮੈਂ ਇਹਨੂੰ ਪੁੱਛ ਲੈਣੇ ਆ ਵੀ ਸਬਜ਼ੀ ਦੇ ਦੇ ਭੋਰਾ, ਰੋਟੀ ਲੰਘ ਜੂਗੀ ਅੰਦਰ ਕੈਲੇ ਦੇ, ਨਾਲੇ ਦੁੱਖ ਸੁੱਖ ਸਾਂਝਾ ਕਰ ਲਾਂਗੇ ਕੰਜਰ ਦੀ ਨਾ। ਹੈਂ, ਤੂੰ ਤਾਂ ਜਵਾਬ ਨਹੀਂ ਦਿੰਦੀ ਕਿਸੇ ਗੱਲੋਂ। ਫਿਰ ਪੁੱਛਦਾ ਮੈਂ ਇਸ ਭਰਜਾਈ ਨੂੰ। ਓਏ ਭਰਜਾਈ ਕਾਹਨੂੰ ਲੱਗਦੀ ਹੈ ਕਹਿ ਲਿਆ, ਤੇਰੇ ਦਿਮਾਗ 'ਚ ਫਰਕ ਹੈ, ਇਹ ਤਾਂ ਸੋਨੀ ਹੈ ਸੋਨੀ। ਉਹ ਕੰਜਰ ਦੀਆਂ ਗੱਲਾਂ ਵੀ ਉਹੀ ਕਰਨ ਲੱਗ ਜਾਣਾ ਤੂੰ। ਓਏ ਸੋਨੀ ਜੀ।
ਆ ਗਿਆ।
ਓਏ ਘਰੇ ਹੋ ਭਾਈ? ਓਏ ਕੈਲਾ ਕੈਲਾ, ਓਏ ਆ ਜਾ ਸੋਨੀ। ਓਏ ਖੜਾ ਕੈਲਿਆ ਕੰਜਰ ਦਾ ਮੰਜਾ ਪਿਆ, ਬਹਿ ਜਾਣਾ।
ਆਇਆ ਪਿਆ ਬੈ।
ਓਏ ਬਹਿਣਾ ਸੋਹਣੀਏ, ਖੜਿਆ ਕਿੱਥੇ ਜਾਂਦਾ ਗਾ। ਓਏ ਆ ਜਾ ਸੋਹਣੀਏ।
ਮੈਂ ਤਾਂ ਨਾ ਭਾਂਡੇ ਮਾਂਜੀ ਜਾਂਦੀ ਸੀ। ਹੋਰ ਦੱਸ ਕਿਵੇਂ ਆਇਆ?
ਅੱਛਾ,
ਖੜ ਜਾਵੇ ਮਾੜੀ ਜਿਹਾ, ਦਾਲ ਜੀ ਡੋਲਿਆ ਮੈਂ, ਖਰਾਬ ਹੋ ਗਈ ਸੀਗੀ ਇਹ ਤਾਂ।
ਓਏ ਮੇਰੀ ਗੱਲ ਤਾਂ ਸੁਣ ਲੈ। ਲੈ ਕੇ ਲਿਆ, ਕਰਮਾਂ 'ਚ ਹੀ ਫਰਕ ਹੁੰਦਾ ਕੰਜਰ ਦਾ, ਧੱਕੇ ਖਾਈ ਜਾਂਦਾ।
ਲੈ ਜਵਾਕ ਜਬ ਚਾਹ ਚੂਰ ਵਾਲਾ ਜੱਗ ਵੀ ਇੱਥੇ ਧਰ ਕੇ। ਹਾਂ ਦੱਸ ਕਿਵੇਂ ਆਇਆ ਸੀ?
ਓਏ ਮੈਂ ਤਾਂ ਤੈਨੂੰ ਐ ਕਹਿਣਾ, ਜੇ ਦਾਲ ਦਾ ਭੋਰਾ ਹੈਗਾ ਤਾਂ ਦੇ ਦੇ।
ਹਾਏ ਹਾਏ, ਪਹਿਲਾਂ ਨੀ ਬੋਲਿਆ, ਮੈਂ ਡੋਲਤੀ।
ਓਏ ਮੈਂ ਤਾਂ ਰੋਟੀਆਂ,
ਨਾਲੇ ਤੇਰੇ ਮੂਹਰੇ ਲੈ ਕੇ ਹੁਣ ਤਾਂ ਲੈ ਕੇ ਗਈਆਂ, ਲੈ ਦੱਸ।
ਓਏ ਰੋਟੀਆਂ ਖਾਣੀਆਂ ਦੋ।
ਓਹੋ, ਦੋ ਦੀਆਂ ਵੀ ਭਾਵੇਂ ਜਾਰ ਖਾ ਲੈਂਦਾ। ਮੈਂ ਤਾਂ ਆਲੂ ਬੈਂਗਣੀ ਦੀ ਸਬਜ਼ੀ ਬਣਾਈ ਹੋਈ ਸੀ, ਉਹ ਨਾ ਥੋੜੀ ਜਿਹੀ ਥੱਲੇ ਲੱਗ ਗਈ।
ਓ ਹੋ ਹੋ ਹੋ,
ਤੈਨੂੰ ਪਤਾ ਹੈਗਾ ਸਾਡੀ ਬੁੜੀ ਦਾ ਫਿਰ ਹੈ।
ਓਏ ਮੇਰੀ ਤਾਂ ਕੰਜਰ ਦਾ ਕਿਸਮਤ 'ਚ ਹੀ ਮਾੜਾ ਲੇਖ ਲਿਖਿਆ।
ਅਚਾਰ ਚੂਰ ਲੈ ਜਾ ਫਿਰ।
ਓਏ ਚਾਰ ਨਾ ਕਿੱਥੇ ਟੱਪੂਗੀ, ਜੇ ਦਾਲ ਦਾ ਭੋਰਾ ਹੈਗਾ ਦੇ ਦੇ।
ਦੇਖ ਤੈਨੂੰ ਚੰਗਾ ਭਲਾ ਪਤਾ ਵੀ ਮੈਂ ਤਾਂ ਜਵਾਬ ਤੈਨੂੰ ਕਿਸੇ ਚੀਜ਼ ਨੂੰ ਦਿੰਦੀ ਨਹੀਂ ਹੈਗੀ। ਕੋਈ ਚੀਜ਼ ਹੀ ਹੋਵੇ ਮੈਂ ਤਾਂ ਦੇ ਦਿੰਦੀ ਆ। ਸਾਡੀ ਬੁੜੀ ਤਾਂ ਇਹ ਜਵਾਬ ਦੇ ਦਿੰਦੀ ਹੈਗੀ ਤੇ ਮੈਂ ਹੀ ਨਹੀਂ ਜਵਾਬ ਦਿੰਦੀ। ਇੰਨਾ ਸ਼ੁਕਰ ਹੈ ਵੀ ਨਹੀਂ, ਉਹ ਵੀ ਨਹੀਂ ਹੈਗੀ ਘਰੇ। ਨਹੀਂ ਹੁਣ
ਓਏ ਫਿਰ ਕੋਈ ਤਾਂ ਹੱਲ ਕਰ ਦੇ ਮੇਰਾ।
ਹੱਲ ਫਿਰ ਹੁਣ ਕੀ ਕਰਾਂ ਮੈਂ?
ਚਟਨੀ ਚੁਟਨੀ ਹੋਊ ਮਾੜੀ ਜੀ, ਮਾੜਿਆ ਦਹੀਂ ਪਾ ਦੀ।
ਦਹੀਂ ਦੇ ਦਿੰਨੀ ਹੈਗੀ, ਚਟਨੀ ਪਈ ਐ।
ਹਾਂ ਹੈ ਕਰ ਦੇ ਮੈਂ।
ਹਾਂ ਨਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਅੱਜ ਉਹ ਰੋਟੀਆਂ ਪਕਾਉਣ ਵਾਲੀ ਆਈ ਨਹੀਂ ਘਰੇ।
ਓਏ ਕਿਹੜੀਆਂ ਰੋਟੀਆਂ ਬਣਾਉਂਦੀ ਐ, ਆਈ ਨੀ ਸੱਜਰੀ।
ਫੇਰ ਆਹ ਐਨਕ ਕਿਵੇਂ ਟੁੱਟ ਗਈ ਤੇਰੀ?
ਓਏ ਐਨਕ ਕੰਜਰ ਦੇ ਪੋਤੇ ਨੇ ਮਾਰਿਆ ਐ, ਅੱਖ ਖਿੱਚਤੀ ਐਨਕ, ਚੌੜ ਕਰਦਾ ਸੀ।
ਮੈਂ ਤੇਰੇ ਆਪਦੇ ਤਾਂ ਕੋਈ ਲੱਲੀ ਛੱਲੀ ਹੈ ਨਹੀਂ, ਤੇਰੇ ਪੋਤਾ ਨੀ ਪੋਤੀ ਨੀ, ਆ ਦੂਜਿਆਂ ਨੂੰ ਪੋਤੇ ਪੋਤੀਆਂ ਨੂੰ ਬਾੜੀ ਰੱਖਦਾ, ਉਹਨਾਂ ਤੋਂ ਤੂੰ ਕੀ ਕਰਾਉਣਾ ਹੁੰਦਾ?
ਓਏ ਮੈਂ ਉਹ ਮੇਰੀ ਉਹ ਮੇਰੀ ਗੱਲ ਸੁਣ, ਉਹ ਟਾਈਮ ਪਾਸ ਹੋ ਜਾਂਦਾ ਹੈ।
ਉਹ ਤੇਰੇ ਭਰਾ ਦੇ ਪੋਤੇ ਆ।
ਉਹ ਇੰਨੇ ਨਾਲ ਚੱਲ ਮੇਰਾ ਮਨ ਲੱਗ ਜਾਂਦਾ ਗਾ।
ਤੇਰਾ ਮਨ ਉਹੀ ਗੱਲ ਫਿਰ ਕਹੇਗਾ ਸੋਨੀ ਬੋਲਦੀ ਹੈ, ਟੱਟੂ ਲੱਗ ਜਾਂਦਾਗਾ। ਜਦੋਂ ਤੇਰੇ ਤਾਂ ਤੇਰੇ ਭਰਾ ਭਰਜਾਈ ਨੇ ਸਾਰ ਨੀ ਪੁੱਛੀ, ਤੇਰਾ ਵਿਆਹ ਨਹੀਂ ਹੈਗਾ, ਛੜਾ ਤੁਰਿਆ ਫਿਰਦਾ ਤੂੰ, ਉਹਨਾਂ ਦੇ ਗੂੰ ਨੂੰ ਤੂੰ ਸਾਂਭੀ ਜਾਂਦਾ ਹੈ।
ਓਏ ਉਹੀ ਤਾਂ ਗੱਲ ਹੈ ਭਾਈ, ਉਹੀ ਗੱਲ ਹੈ ਉਹਨਾਂ ਦੀ। ਐ ਸੋਚਿਆ ਨੀ ਕੰਜਰ ਦੇ ਕੈਲੇ ਬਾਰੇ ਵੀ ਇਹਨੂੰ ਵੀ ਰੋਟੀ ਪੱਕਦੀ ਕਰ ਦਈਏ।
ਫਿਰ ਉਹੀ ਤਾਂ ਗੱਲ ਆ, ਕੀ ਘਾਟ ਸੀਗੀ ਤੇਰੇ ਚ ਦੱਸ?
ਚੱਲ ਟਾਈਮ ਮਾੜਾ ਹੈ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਠੀਕ ਹੈ।
ਪਰਮਾਤਮਾ ਨੂੰ ਤਾਂ ਜਿਹੜਾ ਚੰਗਾ ਲੱਗਦਾ ਚੱਲ ਠੀਕ ਹੈ, ਮੰਨਦੇ ਆਂਗੇ। ਗੱਲ ਕਰ ਗੱਲ ਦੀ ਵੀ ਤੇਰੇ ਨਾਲ ਤਾਂ ਬਹੁਤ ਗਲਤ ਕੀਤਾਗਾ, ਤੂੰ ਉਹਨਾਂ ਦੇ ਲਾਲਾਂ ਚੱਟੀ ਜਾਂਦਾ ਨਾ ਸਾਰਾ ਦਿਨ, ਰੋਟੀ ਦੀ ਬੁਰਕੀ ਤੈਨੂੰ ਦਿੰਦੇ ਨੀ।
ਉਹ ਮੇਰੀ ਗੱਲ ਸੁਣ, ਅੱਧੀ ਟੱਪ ਗਈ ਅੱਧੀ ਰਹਿ ਗਈ, ਬਾਹਲਾ ਚਿਰ ਕਿੱਥੇ ਜਿਵਾਂਗੇ? ਸੱਠ ਸਾਲ ਤੱਕ ਤਾਂ ਮਸੀਂ ਜਾਂਦਾ ਬੰਦਾ ਹੁਣ। ਅੱਗੇ ਪੁਰਾਣੇ ਬੁੜੇ ਸੀ, ਉਹ ਜਾਂਦੇ ਸੀ, ਪੁਰਾਣੀਆਂ ਖੁਰਾਕਾਂ ਖਾਂਦੇ ਸੀ, ਹੁਣ ਵਾਲੇ ਤਾਂ ਖਤਮ ਹੈ ਬਸ।
ਨਹੀਂ ਖੁਰਾਕਾਂ ਦਾ ਤਾਂ ਕੋਈ ਚੱਕਰ ਨੀ, ਖੁਰਾਕ ਤਾਂ ਤੂੰ ਕਮਾਉਣਾ ਖਾਣਾ ਵਧੀਆ, ਤੇਰੇ ਕੋਲੇ ਪੈਸਾ ਸਭ ਕੁਛ, ਸਾਡੀ ਕੋਠੀ ਐ, ਚੁੱਪ ਕਰਕੇ ਆਪਦਾ ਖਾ ਪੀ ਮੌਜ ਮਾਰ।
ਓਏ ਕੋਠੀਆਂ ਮਹਿਲਾਂ ਨੂੰ ਮੇਰੀ ਐ, ਕੋਠੀਆਂ ਮਹਿਲਾਂ ਨੂੰ ਕਿਵੇਂ ਫੂਕਣਾ ਹੈ, ਜਦੋਂ ਮੇਰੇ ਕੋਈ ਕੰਮ ਹੀ ਨਹੀਂ ਆਉਂਦਾ।
ਆਹ ਕੌਲੀ ਤੇਰੀ ਐ? ਹਾਂ ਇਹ ਵੀ ਗੱਲ ਹੈਗੀ ਆ।
ਕੱਲੇ ਪੈਸਾ ਕੀ ਕਿਹਨੇ ਦੇਖਿਆ, ਕੋਠੀਆਂ ਮਹਿਲ ਕਿਹਨੇ ਦੇਖੇ ਐ, ਇੱਥੇ ਹੀ ਛੱਡ ਜਾਣਾ ਸਾਰਾ ਕੁਛ।
ਹਾਂ ਹੋਰ ਚੱਲ ਨਾਲੇ ਜਿਹੜੇ ਮੈਂ ਵੀ ਤੇਰੇ ਤੋਂ ਪਿਛਲੇ ਮਹੀਨੇ ਪੈਸੇ ਫੜੇ ਸੀ ਨਾ, ਬਸ ਕੱਲ ਨੂੰ ਲੈ ਆਊਗਾ ਮੇਰਾ ਘਰ ਵਾਲਾ, ਉਹ ਮੈਂ ਦੇ ਦੂੰਗੀ ਤੇਰੇ। ਚੰਗਾ।
ਓਏ ਕੋਈ ਨੀ, ਨਾ ਦੇਈ, ਤੈਥੋਂ ਮੰਗੇ ਆ ਮੈਂ ਰੁਪਈਏ ਫੇਰ?
ਨਾ ਨਾ ਕੋਈ ਗੱਲ ਨੀ। ਨਹੀਂ ਤੂੰ ਤਾਂ ਨਹੀਂ ਮੰਗੇ, ਮੈਨੂੰ ਆਪ ਨੂੰ ਟੈਨਸ਼ਨ ਆ, ਮੈਂ ਤਾਂ ਮਹੀਨੇ ਦਾ ਕਰਾਰ ਕਰਕੇ ਲੈਤੇ ਸੀ।
ਓਏ ਕੱਲਾ ਇਹੋ ਜਿਹੀਆਂ ਗੱਲਾਂ ਦੀ ਬੇਫਾਲਤੂ ਟੈਨਸ਼ਨ ਨਹੀਂ ਲੈਂਦਾ।
ਨਹੀਂ ਨਹੀਂ ਕੋਈ ਗੱਲ ਨੀ, ਜਦੋਂ ਤੂੰ ਆ ਜਾਂਦਾ ਨਾ ਮੈਨੂੰ ਤਾਂ ਐ ਟੈਨਸ਼ਨ ਹੋ ਜਾਂਦੀ ਵੀ ਕਿਤੇ ਮੰਗ ਨਾ ਲਵੇ।
ਓਏ ਨਹੀਂ ਸਹੁਰੇ, ਮੈਂ ਦਿਨ ਰਾਤ ਤੇਰੇ ਕੋਲੇ ਤੁਰਿਆ ਫਿਰਦਾ ਇੱਥੇ।
ਹਾਂ ਉਹ ਤਾਂ ਗੱਲ ਹੈਗੀ।
ਹੈਂ, ਲਿਆ ਕੇ ਦੇ ਰੋਟੀ, ਲੰਘ ਜੂਗੀ ਦੋ ਬੁਰਕੀਆਂ।
ਚੱਲ ਮੈਂ ਤੈਨੂੰ ਦਹੀਂ ਦਾ ਭੋਰਾ ਲਿਆ ਕੇ ਦਿੰਦੀ ਆ, ਤੂੰ ਰੋਟੀ ਖਾ ਲਈ। ਹੋਰ ਨਾ ਕੋਈ ਗੱਲ ਨੀ, ਲਿਆਉਣੀ ਲਿਆਉਣੀ।
ਇਹਨੇ ਕਹਿ ਲਿਆ, ਮੈਂ ਤੈਨੂੰ ਐ ਕਹਿਣਾ, ਜੇ ਕਿਤੇ ਇਹ ਤੇ ਕਾਂਠੀ ਪੈ ਜੇ, ਕੰਜਰ ਦਿਆ ਕੰਮ ਬਣਿਆ ਪਿਆ, ਨਾਲੇ ਦੋ ਰੁਪਈਏ ਇਹਨੂੰ ਦੇ ਦਿਆ ਕਰਾਂ, ਜੇ ਹੱਥ ਧਰਾ ਲੂਗੀ। ਓਏ ਪੈਸਿਆਂ ਦਾ ਜੁਗਾੜ ਕਰਨਾ ਪਊਗਾ, ਬਿਰਤਾ ਜਾਊਗੀ ਕੰਜਰ ਦੀ, ਇਹ ਵੀ ਅੜਬ ਹੈ ਥੋੜੀ ਜੀ। ਕਰਦੇ ਆ ਕੋਈ ਗੱਲ ਹੱਲ। ਓਏ ਲਿਆ, ਮੈਂ ਤੇ ਜਿਉਂਦੀ ਰਹੇ ਮੌਤ।
ਆ ਲੈ। ਹੋਰ ਚੱਲ ਕੋਈ ਗੱਲ ਨੀ, ਚੱਲ ਚੰਗਾ।
ਚੱਲ ਚੰਗਾ ਫਿਰ, ਜਾਨਾ ਮੈਂ ਤਾਂ।
ਹਾਂ ਕੋਈ ਗੱਲ ਨੀ, ਚੱਲ ਕੋਈ ਨੀ ਆ, ਕੋਈ ਨਾ ਕੋਈ ਨਾ।
ਉਹ ਕੰਜਰ ਦਾ ਟਾਈਮ ਪਾਸ ਵੀ ਨਹੀਂ ਹੁੰਦਾ।
ਜਾਣ ਨੂੰ ਦੱਸ ਤੂੰ ਕਿੱਥੇ ਜਾਣਾਗਾ, ਇੱਥੇ ਹੀ ਮੁੜ ਕੇ ਫੇਰ ਆ ਜਾਏਗਾ। ਅੰਨੇ ਤੇ ਤਾਂ ਚੜਿਆ ਰਹਿਣਾ ਸਾਰਾ ਦਿਨ। ਇੱਕ ਸਾਨੂੰ ਸ਼ੁਕਰ ਆ ਸਾਡੀ ਬੁੜੀ ਨੀ ਸੀ ਘਰੇ, ਇੱਕ ਤਾਂ ਇਹ ਹੈ ਲੁੱਚਾ ਗਾ, ਹੈ ਟਿਕਦਾ ਨੀ ਹੈਗਾ ਕਿਸੇ ਵੇਲੇ। ਚੱਲ ਭੋਰਾ ਦਹੀਂ ਦਾ ਹੀ ਦੇਤਾ, ਦੇਖੀ ਜਾਊਗੀ। ਆਈ ਨੀ ਪਤਾ ਇੱਥੇ ਟੱਕਰ ਨਾ ਜਾਵੇ ਕਿਤੇ ਹੋਰ ਮੇਰੇ ਗਲ ਪੈ ਜੇ। ਚੱਲ ਮੈਂ ਤਾਂ ਝਾੜੂ ਕੱਢਦੀ ਆਂਗੀ, ਕਿੱਧਰੋਂ ਹੀ ਆ ਜਾਂਦਾ ਕੰਮ ਕਰਦੇ।
ਜੇ ਵਿਆਹ ਕਰਿਆ ਹੁੰਦਾ ਆ ਧੱਕੇ ਨਾ ਖਾਣੇ ਪੈਂਦੇ ਹੈਂ। ਇਹਨਾਂ ਦਾ ਇਹ ਵੀ ਨਹੀਂ ਪਤਾ ਕਦੋਂ ਜਵਾਬ ਦੇ ਦੇਣ। ਹੁਣ ਚੱਲ ਐਂ ਵੀ ਲੀੜੇ ਜੇ ਪ੍ਰੈਸ ਕਰਾਉਣੇ ਆ ਤਾਂ ਜੇ ਕਰ ਦੂਗੀ, ਪੁੱਛਦਾ। ਓਏ ਸੋਨੀ, ਉਹ ਕਰੀਏ ਭਾਈ।
ਕਰੀਆਂ ਆਜੋ।
ਓਏ ਆ ਗਏ ਸਹੁਰੀਏ, ਆਖੂ ਮੈਨੂੰ ਰਕਾਵਾ ਲੱਗ ਗਿਆ।
ਉਹ ਤਾਂ ਹੁਣ ਕਹੂੰਗੀ ਕਿਤੇ ਜਾਂਦਾ ਸੀ ਕੋਈ?
ਓਏ ਮੈਂ ਰਿਸ਼ਤੇਦਾਰੀ 'ਚ ਜਾਣਾ ਸੀ ਸ਼ੇਰਾ, ਕੋਈ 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 ਕੰਮ ਸੀ
ਅੱਛਾ ਚੱਲ ਜਾ ਆਓ ਫਿਰ, ਕੀ ਹੁੰਦਾ? ਕੰਮ ਕੀ ਸੀਗਾ?
ਛੋਟਾ ਜੀ ਹੈ ਕੰਮ ਤਾਂ, ਮਾੜੇ ਜਿਹੇ ਲੀੜੇ ਜੇ ਪ੍ਰੈਸ ਕਰਨੇ ਸੀ।
ਹਾਏ ਹਾਏ, ਮੇਰੇ ਕੋਲੇ ਦੇਖੀ ਹੁਣ ਟਾਈਮ ਤਾਂ ਹੈ ਨਹੀਂ, ਮੇਰੇ ਤਾਂ ਕੰਮ ਸਾਰੇ ਪਏ ਆ ਉਧਰ, ਤੈਨੂੰ ਪਤਾਗਾ।
ਓਏ ਸਹੁਰੀਏ ਮੈਂ ਤਾਂ ਆਸ ਕਰਕੇ ਆਇਆ ਤੇਰੇ ਤੇ।
ਤੂੰ ਆਪਦੀ ਭਰਜਾਈ ਕੋਲੇ ਕਿਉਂ ਨਹੀਂ ਜਾਂਦਾ ਬਈ?
ਓਏ ਭਰਜਾਈ ਕਿੱਥੋਂ ਸਿਆਣਦੀ ਐ?
ਤੇਰੇ ਪਿੱਛੇ ਨਾ ਮੇਰੇ ਗਾਲਾਂ ਪੈ ਜਾਂਦੀਆਂ ਨੇਗੀਆਂ ਫਿਰ।
ਓਏ ਕੀ ਹੁੰਦਾ ਗਾਲਾਂ ਨਾਲਾਂ ਸਭ ਕੁਝ ਚੱਲਦਾ ਸਹੁਰੀਏ।
ਤੇ ਸਾਡੇ ਉਧਰ ਤਾਂ ਬੁੜੀ ਗਾਲਾਂ ਦਿੰਦੀ ਆ, ਉਧਰ ਮੇਰਾ ਘਰ ਵਾਲਾ ਗਾਲਾਂ ਦਿੰਦਾ ਗਾ, ਕਹਿੰਦਾ ਕੰਮ ਆਪਦੇ ਤਾਂ ਤੂੰ ਕਰਦੀ ਨਹੀਂ ਹੈਗੀ, ਕੇਲੇ ਦੇ ਹੇਠ ਉੱਤੇ ਲੱਗੀ ਰਹਿੰਦੀ ਹੈਗੀ। ਉਹ ਤਾਂ ਐਂ ਬੋਲਦੇ ਆਗੇ ਮੈਨੂੰ।
ਓਏ ਕੈਲਾ ਵੀ ਕਦੇ ਕੰਮ ਆਜੂ ਤੇਰੇ, ਜੇ ਤੂੰ ਕੈਲੇ ਦੇ ਕੰਮ ਆਉਂਦੀ ਐ, ਕੈਲਾ ਕੀ ਜਵਾਬ ਦਿੰਦਾ ਤੈਨੂੰ?
ਪਰ ਪ੍ਰੈਸ ਨੂੰ ਕੀ ਆ, ਉੱਥੇ ਕਿਹੜਾ ਤੂੰ ਬਰਾਤ ਜਾਣਾ, ਤੂੰ ਵਗ ਜਾ।
ਓਏ ਸਹੁਰੀਏ ਮੈਨੂੰ ਰਿਸ਼ਤੇਦਾਰ ਬਲ ਬਲ ਜੇ ਬਾਹਲੇ ਪਏ ਪਏ ਇਹਨਾਂ ਚ, ਮੁੱਦਤਾਂ ਦੇ ਸਿੱਟੇ ਪਏ ਐ।
ਅੱਛਾ ਚੱਲ ਮੈਂ ਬਣਾ ਦੇਣੀ ਆ।
ਆ ਲੈ ਸਹੁਰੀਏ।
ਦੇਖੋ ਤਾਇਆ, ਆ ਤਾਇਆ ਕਹੀ ਜਾਨੀ ਹੈਗੀ ਬਾਈ, ਕੀ ਹਰਕਤ ਹੈਗੀ ਤੁਹਾਡੀ?
ਓਏ ਕਾਹਦੀ ਹੱਥ ਹੱਥ ਨਾਲ ਹੱਥ ਮਾੜਾ ਮਾਲਾ ਲੱਗ ਗਿਆ, ਫੇਰ ਕੀ ਹੁੰਦਾ ਹੈ?
ਚਲ ਕੋਈ ਗੱਲ ਨਹੀਂ, ਫਿਰ ਮਾੜਾ ਜਿਹਾ ਦੇਖ ਕੇ ਉਹ ਕਰਨਾ ਚਾਹੀਦਾ ਹੈਗਾ, ਸਿਆਣਾ ਬਿਆਣਾ ਗਾ ਤੂੰ ਹਨਾ।
ਓਏ ਦੇਖਣਾ ਕੀ ਐ, ਦੇਖ ਤਾਂ ਤੂੰ ਲੈ, ਮੈਂ ਕੀ ਦੇਖਣਾ ਸਹੁਰੀਏ, ਲੀੜੇ ਪ੍ਰੈਸ ਕਰਦੇ
ਅੱਛਾ ਲੀੜੇ, ਠੀਕ ਹੈ ਠੀਕ ਹੈ।
ਹੈਂ।
ਹਾਏ ਇਹ ਲਾਲ ਲਾਲ ਝੁੱਗਾ ਪਾ ਕੇ ਜਾਏਗਾ।
ਓਏ ਹੋਰ ਸਹੁਰੀਏ ਮੈਂ ਕੀ ਕਰਾਂ, ਤੇਰੀ ਚੁੰਨੀ ਵਰਗਾ ਰੰਗ ਐ, ਮੈਚਿੰਗ ਹੋ ਜੂਗੀ।
ਮੈਂ ਕਿਹਾ ਮੇਰੀ ਚੁੰਨੀ ਨਾਲ ਕਾਹਤੋਂ ਮੈਚਿੰਗ ਕਰਨੀ ਹੈਗੀ ਤੂੰ?
ਓਏ ਹੋਰ ਹੁਣ ਤੂੰ ਹੀ ਮੇਰੀ ਦੇਖਭਾਲ ਕਰਦੀ ਐ ਕੈਲੇ ਦੀ।
ਦੇਖਭਾਲ ਤਾਂ ਸਿਆਣਾ ਬੰਦਾ ਨਾ ਮੈਨੂੰ ਹੀ ਕਰਨੀ ਪੈ ਜਾਂਦੀ ਵੀ ਚੱਲ ਕੋਈ ਗੱਲ ਨਹੀਂ, ਕੀ ਹੁੰਦਾ, ਟਾਈਮ ਪਾਸ ਹੋ ਜਾਊਗਾ ਇਹਦਾ ਵੀ।
ਓਏ ਤੈਨੂੰ ਅਗਲੀ ਦਰਗਾਹ 'ਚ ਪੁੰਨ ਲੱਗੂ ਕੈਲੇ ਦਾ।
ਪੁੰਨ ਕਿਹੜਾ ਲੱਗੂ? ਜੇ ਪੁੰਨ ਲੱਗਿਆ ਹੁੰਦਾ ਵਿਆਹ ਕੇ ਚੱਜ ਦੇ ਘਰ ਚ ਆ ਜਾਂਦੀ। ਮੈਨੂੰ ਪੁੰਨ ਨਹੀਂ ਲੱਗਦਾ, ਮੈਂ ਤਾਂ ਪੇਕੀ ਵੀ ਬਥੇਰਾ ਪੁੰਨ ਕਰਿਆਗਾ। ਮੈਨੂੰ ਤਾਂ ਨਾ ਤਾਂ ਚੰਗਾ ਘਰ ਵਾਲਾ ਮਿਲਿਆ, ਨਾ ਚੰਗੀ ਸੱਸ ਮਿਲੀ ਆ, ਨਾ ਚੰਗਾ ਮੈਨੂੰ ਘਰ-ਬਾਰ ਮਿਲਿਆਗਾ।
ਅੱਛਾ
ਤੇਰੇ ਸਾਹਮਣੇ ਆਗਾ ਕਿੰਨਾ ਦੁੱਖ ਦਿੰਨੀ ਆ ਮੈਨੂੰ।
ਅੱਛਾ, ਦੁੱਖ, ਹਾਂ ਦੁੱਖ ਤਾਂ ਸਹੁਰੀ ਮਿਲੀ ਐ ਤੈਨੂੰ।
ਫੇਰ ਕਰ ਪੁੰਨ ਕਰਕੇ ਕੀ ਕਰੂੰਗੀ ਮੈਂ ਤਾਂ?
ਹੂੰ।
ਏਦਾਂ ਤਾਂ ਮੈਨੂੰ ਐ ਲੱਗਦਾ ਮੈਂ ਪਾਪ ਹੀ ਕਰ ਦਿੰਦੀ, ਕੀ ਪਤਾ ਮੈਨੂੰ ਇਸ ਜਨਮ 'ਚ ਤਾਂ ਪੁੰਨ ਮਿਲ ਜਾਂਦਾ ਜਿਉਂਦੇ ਜੀ।
ਓਏ ਮੇਰੀ ਗੱਲ ਸੁਣ,
ਉਹੀ ਗੱਲ, ਪਾਪ ਹੀ ਚੰਗੇ ਸੀਗੇ।
ਕਿਉਂ ਪਾਪ ਲੈਨੀ ਐ, ਕਿਉਂ ਪੁੰਨ ਖੱਟਦੀ ਐ?
ਹੋਰ ਕੀ ਕਰਾਂ?
ਓਏ ਕੈਲੇ ਦੇ ਨਾਲ ਹੀ ਤੁਰ ਚੱਲ।
ਮੈਂ ਮਰ ਜਾ, ਜੇ ਮੈਂ ਤੈਨੂੰ ਦੁੱਖੜਾ ਸੁਣਾਉਣ ਲੱਗ ਗਈ ਤੂੰ ਤਾਂ ਉਹੀ ਗੱਲ ਮੇਰੇ ਗਲ ਹੀ ਪੈ ਗਿਆ। ਮੈਂ ਤਾਂ ਅੱਜ ਤੱਕ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਐਡੀ ਹੋ ਗਈ ਮੈਂ ਤਾਂ।
ਓਏ ਦੁੱਖੜਾ ਸੁਣਨ ਨੂੰ ਕੈਲਾ ਤਿਆਰ ਬੈਠੇ।
ਤੇ ਫਿਰ ਤੂੰ ਭਾਈਚਾਰੇ ਮੰਗੋ ਗਵਾਂਢੀ ਆ, ਗਵਾਂਢੀ ਬਣ ਕੇ ਰਹੇ ਫਿਰ। ਇਹ ਥੋੜੀ ਹੈਗਾ ਵੀ ਜੇ ਮੈਂ ਤੈਨੂੰ ਦੁੱਖ ਸੁਣਾਤਾ ਵੀ ਮੈਂ ਔਖੀ ਆ ਤਾਂ ਤੂੰ
ਓਏ ਮੈਂ ਤਾਂ ਨਹੀਂ ਕਹਿੰਦਾ ਗਵਾਂਢੀ ਨੀ, ਮੈਂ ਤੈਨੂੰ ਐਂ ਕਹਿਣਾ, ਇੱਥੇ ਕੀ ਬੜੇਵੇਂ ਭਾਲਦੀ ਐ?
ਉਹ ਤਾਂ ਗੱਲ ਸਹੀ, ਕਿਉਂ ਫਿਰ ਮੈਂ ਵਿਆਹੀ ਹੈਗੀ ਇੱਥੇ, ਉਹ- ਉਹੀ ਗੱਲ।
ਨਾਲੇ ਕਹਿੰਦੀ ਸਹੁਰੀਏ ਮੈਂ ਦੁਖੀ ਆ।
ਮੇਰੀ ਗੱਲ ਸੁਣ ਬਈ, ਦੁਖੀ ਤਾਂ ਹੈਗੀ ਆ, ਧੀਆਂ ਕਿੰਨੀਆਂ ਵੀ ਦੁਖੀਆਂ ਹੋਣ ਕੁੜੀਆਂ, ਫੇਰ ਵੀ ਮਾਪਿਆਂ ਦੀ ਲਾਜ ਲਈ ਤਾਂ ਉਹਨੂੰ ਉੱਥੇ ਬਸਣਾ ਹੀ ਪੈਂਦਾਗਾ।
ਇਹ ਤਾਂ ਹੈ ਸਹੁਰੀਏ।
ਹੈਂ, ਮਾਂ ਪਿਓ ਦੀ ਇੱਜ਼ਤ ਲਈ ਤਾਂ ਧੀਆਂ ਨੂੰ ਦੁੱਖ ਕੱਟਣਾ ਹੀ ਪੈਂਦਾ ਹੁੰਦਾ। ਉਹੀ ਗੱਲ, ਜਦੋਂ ਜਵਾਕ ਹੋ ਜਾਣ ਫਿਰ ਜਵਾਕਾਂ ਸਿਰ ਤੇ ਜ਼ਿੰਦਗੀ ਕੱਢਣੀ ਪੈ ਜਾਂਦੀ ਆ।
ਉਹ ਮੇਰੀ ਗੱਲ ਸੁਣ, ਕਿੰਨਾ ਕੁ ਚਿਰ ਦੁੱਖ ਕੱਟੇਗੀ? ਕੱਲ ਕੈਲੇ ਦੇ ਲੜ ਲੱਗ ਜਾ ਤੂੰ, ਜ਼ਿੰਦਗੀ ਸੁਧਰ ਜੂ।
ਜਿੰਨਾ ਚਿਰ ਜਿਉਂਦੀ ਆ। ਮੈਂ ਸਹੁਰਿਆਂ ਦੇ ਥਾਂ ਲੱਗਦਾ ਮੇਰਾ, ਬਸ ਕਰਿਆ ਕਰ, ਸ਼ਰਮ ਲਾ ਦਿਆ ਕਰ।
ਓਏ ਸਹੁਰੇ ਨੂੰ ਕੀ ਹੁੰਦਾ, ਨਜ਼ਾਰੇ ਲੁੱਟਾਂਗੇ, ਦੋਨੇ ਰਹਾਂਗੇ।
ਤੈਨੂੰ ਐ ਪਤਾਗਾ, ਤੂੰ ਮੇਰੀ ਸੱਸ ਦੇ ਹਾਣੀ ਆ, ਮੇਰਾ ਸੱਸ ਦਾ ਦਿਓਰ ਲੱਗਦਾਗਾ, ਨਾ ਕਿ ਤੂੰ ਮੇਰਾ ਲੱਗਦਾ।
ਓਏ ਮੈਂ ਤਾਂ ਤੈਨੂੰ ਐ ਕਹਿਣਾ, ਨਜ਼ਾਰੇ ਲੁੱਟਾਂਗੇ ਦੋਨੇ।
ਆ ਫੜ ਵੇ ਬਈ ਤੇਰਾ ਝੋਲਾ ਤੇ ਹੋ ਪਿਆ ਬਾਹਰ, ਜਾਂ ਟੱਪ ਜਾ।
ਓਏ ਮੈਂ ਬਾਹਰ ਕੀ ਲੈਣੇ ਜਾਣਾ ਹੈ? ਇੱਥੇ ਤਾਂ ਮੈਂ ਕੀੜੇ ਪ੍ਰੈਸ ਕਰਾਉਣਾ ਆ।
ਫਿਰ ਤੂੰ ਤਾਂ ਆ ਕੇ ਹੋਰੀਆਂ ਗੱਲਾਂ 'ਚ ਗਲੀ ਪੈ ਗਿਆ ਮੇਰੇ ਲੈ।
ਓਏ ਤੂੰ ਦੁੱਖ ਸੁਣਾਉਣ ਲੱਗੀ, ਮੈਂ ਸੁਣਨ ਲੱਗ ਗਿਆ।
ਇਹੋ ਜਿਹੇ ਦੁੱਖ ਭੈਣ ਬਣਾਉਣ ਨੂੰ ਖੜ ਕੇ ਜੇ ਕਿਸੇ ਨੇ ਸੁਣ ਲਿਆ, ਮੇਰੀ ਤਾਂ ਉਹੀ ਨੀ ਬਾਤ ਪਏ ਰਹਿੰਦੇ, ਮੇਰੀ ਤਾਂ ਗੁੱਤ ਨੀ ਪੱਟ ਦੇਣਗੇ। ਮੇਰਾ ਤਾਂ ਘਰ ਵਾਲਾ ਐਡਾ ਕੰਜਰ ਆ।
ਓਏ ਗੁੱਤਣੀ ਕੌਣ ਪੱਟ ਦੂੰ ਕੰਜਰ ਦੀ, ਊਈਂ ਮਾਰੀ ਜਾਨੀ ਐ।
ਹਾਂ, ਤੈਨੂੰ ਕੀ ਪਤਾ ਪਤਾ ਕਿੱਡਾ ਕੰਜਰ ਆ? ਜੇ ਉਹਨੇ ਐਂ ਦੇਖ ਲਿਆ, ਐਡਾ ਸ਼ੱਕੀ ਆ, ਉਹਦੀ ਕਹਿ ਦੂਗਾ ਹਾਂ ਹਾਂ ਤੇਰੇ ਕੋਲੇ ਤਾਂ ਪਹਿਲਾਂ ਗਲਤੀ ਖੜਾ ਸੀ। ਉਹਨੇ ਨੀ ਦੇਖਣਾ ਵੀ ਕੱਪੜੇ ਪ੍ਰੈਸ ਕਰਨ ਆਏ ਸੀ, ਉਹਦਾ ਟੁੱਟ ਪੈਣਾ।
ਅੱਛਾ
ਤੇ ਫੋਨ ਵੀ ਹੱਥ 'ਚ ਦੇਖ ਲਿਆ ਤਾਂ ਵੀ ਕਹਿੰਦਾ ਕਿਸੇ ਖਸਮ ਨੂੰ ਲਾਇਆ ਹੋਊਗਾ, ਇਹੋ ਜਿਹਾ ਤਾਂ ਨੱਜ ਹੋਣਾ।
ਓਏ ਚੰਗਾ, ਮੇਰੀ ਗੱਲ ਸੁਣ, ਮਿੰਨੀ ਬੱਸ ਆਉਣ ਵਾਲੀ ਆ, ਲੀੜੇ ਪ੍ਰੈਸ ਕਰ ਦੇ।
ਹਾਂ, ਖੜ ਜਾ, ਮੈਂ ਕਰ ਦਿਆਂ, ਦੋ ਮਿੰਟ ਰੁਕ।
ਖੜਿਆ ਕਿੱਥੇ ਜਾਂਦਾ, ਬੈਠੂ ਮੈਂ ਤਾਂ, ਕੋਈ ਕੱਪ ਕੁਰਸੀ ਕੱਪਾ ਦੇ ਦਾਂਦੀ। ਓਏ ਬਾਹਰ ਬਹਿ ਜਾਣਾ ਸਹੁਰੀਏ, ਲੈ ਕੇ ਲਿਆ ਬਲ ਤਾਂ ਕੱਢੂ ਇਹਦੇ ਮੈਂ। ਲੀੜੇ ਕਿਹੜੇ ਪ੍ਰੈਸ ਕਰਾਉਣੇ ਐ, ਤੇਰੇ ਤੇ ਟਰਾਈ ਲਾਉਣ ਆਉਣਾ ਐ। ਕੀ ਪਤਾ ਗਵਾਂਢਣ ਫਸ ਜੇ, ਕੰਮ ਬਣ ਜੇ। ਉਹੀ ਤਾਂ ਗੱਲ ਐ, ਕਹਿ ਲਿਆ ਕੀ ਪਤਾ ਰੋਟੀਆਂ ਤਾਂ ਆਈਏ ਮਿਲਣ ਲੱਗ ਜਾਣ। ਐਂ ਕੰਮ ਬਣਦੇ ਹੁੰਦੇ ਐ। ਘਰੇ ਬੰਦਾ ਜਦੋਂ ਆਉਣ ਲੱਗ ਜੇ, ਪਹਿਲੇ ਆਏ ਤਾਂ ਕਹਿਣਗੇ ਲੋਕ ਵੀ ਮਾੜੀ ਅੱਖ ਰੱਖੀ ਐ। ਕੀ ਹੁੰਦਾ, ਚੱਲ ਦੇਖੀ ਜਾਊਗੀ, ਫਸ ਗਈ ਤਾਂ ਨਜ਼ਾਰੇ ਦੇ ਦੂਗੀ। ਚੱਲ ਇੱਥੇ ਬਹਿ ਜਾਣੇ ਆ ਊਂ ਤਾਂ।
ਇੱਥੇ ਹੀ ਖੜਾ ਹਜੇ, ਬਸ ਬੈਠਣਾ ਕੀ ਆ ਬਾਈ, ਲਾ ਲਓ।
ਹੋ ਗਿਆ।
ਹਾਂ ਹਾਂ ਹਾਂ, ਕੱਪੜੇ ਤੁਹਾਡੇ ਹੋ ਗਏ ਪ੍ਰੈਸ, ਕੁੜਤਾ ਹੀ ਸੀ, ਚਾਦਰੇ ਨੂੰ ਕਿਹੜਾ ਪ੍ਰੈਸ ਕਰਨੀ ਹੁੰਦੀ ਹੈਗੀ? ਇੱਕ ਗੱਲ, ਮੇਰੀ ਪ੍ਰੈਸ ਨਾ ਦੂਜੀ ਹੈਗੀ, ਆਟੋਮੈਟਿਕ ਹੈਗੀ, ਉਹ ਤਾਂ ਸੁੱਚ ਪਾਉਣ ਸਾਰੀ ਤਾਪ ਜਾਂਦੀ ਹੁੰਦੀ ਹੈਗੀ।
ਓਏ ਤੂੰ ਮਿੱਟੀ ਲਾਇਆ ਸਹੁਰੀਏ। ਅੱਛਾ, ਪੌਣ ਸਾਰੀ ਗਰਮ ਹੋ ਗਈ ਪ੍ਰੈਸ।
ਹਾਂ, ਲੈ ਮੇਰਾ ਤਾਂ ਘਰ ਵਾਲਾ ਯਾਦ ਕਰੀ ਜਾਂਦਾ ਹੋਊਗਾ ਜਮਾਨੇ ਦਾ, ਆਉਣ ਵਾਲਾ ਹੀ ਹੈਗਾ।
ਅੱਛਾ
ਚੰਗਾ ਤੁਸੀਂ ਜਾਓ ਕੇਰਾਂ, ਲੈ ਮੇਰੇ ਤਾਂ ਝਾੜੂ ਵਿਚਾਲੇ ਪਏ
ਓਏ ਘਰ ਵਾਲਾ ਕੀ ਕਹਿੰਦਾ ਤੇਰਾ? ਮੈਂ ਤੈਨੂੰ ਐ ਕਹਿੰਦਾ ਸੀ, ਮੰਨ ਲੈ ਗੱਲ, ਰਾਤ ਨੂੰ ਦਿਮਾਗ 'ਚ ਸੋਚ ਲਈ।
ਆਹ ਬੰਨੇ ਤੁਹਾਡੇ ਮੂਹਰੇ ਹੱਥ, ਮੇਰੇ ਕੋਲੇ ਤਾਂ ਗੱਲ ਕਰਤੀ, ਕਿਸੇ ਹੋਰ ਕੋਲੇ ਨਾ ਗੱਲ ਕਰ ਦੋ, ਮੇਰਾ ਘਰ ਪੱਟਿਆ ਜਾਊਗਾ। ਕਿਉਂ ਮੇਰੇ ਜਵਾਕ ਰੋਲ ਦਿਓਗੇ?
ਉਹ ਮੇਰੀ ਗੱਲ ਸੁਣ,
ਮੇਰਾ ਮਾਂ ਪਿਓ ਗਰੀਬ ਹੈਗਾ, ਮੈਂ ਕਿੱਥੇ ਜਾ ਕੇ ਬੈਠੂੰਗੀ ਗਰੀਬਣੀ।
ਉਹ ਮੇਰੀ ਗੱਲ ਸੁਣ ਲੈ ਚੰਦਰੀਏ, ਤੇਰੀ ਕਿਸਮਤ ਬਦਲ ਜੂ।
ਨਾ ਮੈਨੂੰ ਤਾਂ ਕਿਸਮਤ ਦੀ ਲੋੜ ਨਹੀਂ, ਜਿਹੇ ਜਿਹੀ ਉਹ ਪਰਮਾਤਮਾ ਨੇ ਦੇਤੀ। ਸੱਤ ਬਿਸਮਿੱਲਾ। ਅੱਛਾ ਸਹੀ ਆ ਗਈ।
ਓਏ ਐ ਨਾ ਕਰ, ਮੇਰੀ ਗੱਲ ਸੁਣ ਲੈ।
ਹੈਂ,
ਜਦੋਂ
ਮੈਂ ਤਾਂ ਆਪਦਾ ਕਮਾ ਕੇ ਖਾ ਲੂੰ, ਜਿੰਨਾ ਕੁ ਮੇਰਾ ਘਰ ਵਾਲਾ ਕਰਦਾ ਠੀਕ ਆ। ਮੇਰੀ ਸੱਸ ਬਾਹਰ ਅੰਦਰ ਕਰ ਲੈਂਦੀ ਹੈਗੀ, ਮੈਂ ਘਰੇ ਲੀੜਾ ਕੱਪੜਾ ਸਿਉਂ ਲੈਂਦੀ ਹਾਂ, ਟਾਈਮ ਪਾਸ ਵਧੀਆ ਹੁੰਦਾ।
ਓਏ ਮੈਂ ਤੈਨੂੰ ਐ ਨਹੀਂ ਕਹਿੰਦਾ, ਤੂੰ ਰਾਤ ਨੂੰ ਸੋਚ ਲਈ ਦਿਮਾਗ 'ਚ, ਕੈਲੇ ਨੂੰ ਯਾਦ ਕਰਕੇ ਦੇਖੀ। ਚੱਲ ਕਹਿ ਲਿਆ, ਬੱਸ ਵੀ ਆਉਣ ਵਾਲੀ ਐ ਕੰਜਰ ਦਿਆ।
ਜਦੋਂ ਆਉਂਦਾ ਕੋਈ ਨਾ ਕੋਈ ਇਹ ਛਿੰਝਣੀ ਛੇੜ ਕੇ ਜਾਂਦਾ ਗਾ ਜੇਖਣੇ ਦਾ, ਇਹ ਤਾਂ ਗਲ ਹੀ ਪਿਆ ਪਿਆ ਗਾ। ਮੈਨੂੰ ਤਾਂ ਇਹਦੀ ਪਹਿਲਾਂ ਦਿਨ ਤੋਂ ਕਰਤੂਤ ਲੱਗਦੀ ਸੀ ਵੀ ਇਹ ਕੁਛ ਨਾ ਕੁਛ ਕਹੂਗਾ, ਪਰ ਫੇਰ ਵੀ ਮੈਨੂੰ ਐਂ ਵਿਸ਼ਵਾਸ ਸੀਗਾ, ਮੈਂ ਕਿਹਾ ਨਾ ਹੋਰਾਂ ਕੇ ਭਾਵੇਂ ਲਾਂਭੇ ਲਿਆਉਂਦਾ ਹੋਵੇ, ਮੈਨੂੰ ਨੀ ਚੰਗੀ ਮਾੜੀ ਕਹਿੰਦਾ ਹੈਗਾ। ਲੈ ਅੱਜ ਆਪਦੇ ਜ਼ਮਾਨੋਂ ਕਹੀ ਗਿਆ, ਆਖੇ ਮੇਰੀ ਵਗ ਚੱਲ, ਕੀ ਪਤਾ। ਮੈਂ ਤਾਂ ਉਹੀ ਗੱਲ ਚੰਗਾ ਕਰਦੀ ਆਂ ਕਿ ਮੇਰੇ ਕਰਮਾਂ 'ਚ ਤਾਂ ਮਾੜਾ ਹੀ ਆਉਂਦਾ ਹੁੰਦਾ ਗਾ। ਲੈ ਕੇ ਝਾੜੂ ਕੱਢ ਕੇ ਮੈਂ ਤਾਂ ਨਹਾ ਆਵਾਂ ਜਾ ਕੇ।
ਤੂੰ ਤਾਂ ਕੰਜਰ ਦਿਆਂ ਕਿਸੇ ਨੂੰ ਚਾਬੀਆਂ ਫੜਾਈਆਂ ਨਹੀਂ ਸੀ ਤੂੰ, ਹੈਂ? ਅੱਜ ਇਹਨੂੰ ਮਹਿਲ ਮਲਾਲੇ ਦੀਆਂ ਚਾਬੀਆਂ ਫੜਾ ਦਾਂ ਨਾ, ਕੀ ਪਤਾ ਕੰਮ ਬਣ ਜੇ। ਇੰਨੀਆਂ ਚਾਬੀਆਂ ਆਈਆਂ ਕੋਠੀ ਦੀਆਂ, ਹੈਂ? ਕੀ ਪਤਾ ਸਹੁਰੀ ਹਾਂ ਕਰਦੇ। ਪੁੱਛਦੇ ਆ ਗਏ, ਉਹ ਕਰੀਏ ਸਹੁਰੀਏ ਸੋਨੀ ਜੀ।
ਹਾਂ ਹਾਂ ਘਰੇ ਆ ਜਾਓ।
ਓਏ ਕਰੀ ਐ ਮਾਲੇ ਲਾਲ ਗਲਾਲ ਜੇ ਪਾਈ ਬੈਠੀ ਐ,
ਆ ਆਉਂਦਾ ਗਾ ਪਤਾ ਨੀ ਕੀ ਲੈਣ ਆਉਂਦਾ ਹੋਊਗਾ। ਆ ਜਾਓ ਆ ਜਾਓ, ਮੈਂ ਤਾਂ ਨਾ ਹੁਣੇ ਕੰਮ ਨਿਬੇੜ ਕੇ ਨਹਾ ਕੇ ਹਟੀ ਸੀਗੀ, ਬਸ ਥੱਕੀ ਵਾਲਾ ਪਈ ਸੀ ਤੇ ਮੈਂ ਕਿਹਾ ਚੱਲ ਬਹਿ ਗਈ, ਮੈਂ ਕਿਹਾ ਨੀ ਪਤਾ ਹੁਣ ਕੋਈ ਹੋਰ ਆ ਜੇ।
ਥੱਕੀ ਪਈ ਐ। ਓਏ ਮੈਂ ਤਾਂ ਤੇਰੇ ਕੋਲੇ ਆਇਆ।
ਹੁਣ ਫੇਰ ਬਾਈ ਬਣ ਕੇ ਕੋਈ ਕੰਮ ਨਾ ਕਹੀਂ, ਦੇਖੀ ਮੈਂ ਬਹੁਤ ਥੱਕੀ ਪਈ ਆਂਗੀ, ਮੇਰਾ ਜੀ ਨੀ ਕਰਦਾ, ਮੈਂ ਤਾਂ ਟੈਨਸ਼ਨ ਨਾਲ ਮਰੀ ਜਾਂਦੀ ਆ ਪਹਿਲੇ।
ਓਏ ਤੈਨੂੰ ਕੰਮ ਨਹੀਂ ਕਹਿੰਦਾ, ਓਏ ਕੰਮ ਨਹੀਂ ਮੈਂ ਤੈਨੂੰ ਕਹਿੰਦਾ, ਮੈਂ ਤਾਂ ਤੈਨੂੰ ਇੱਕ ਗਿਫਟ ਦੇਣ ਆਇਆ।
ਅੱਛਾ ਹੋਰ ਕੀ ਕਹਿੰਦੇ ਆ? ਮੈਨੂੰ ਕਾਹਦਾ ਗਿਫਟ?
ਤੂੰ ਸਮਝ ਜਾ ਆਪੇ, ਜੇ ਕੈਲੇ ਦੇ ਕੰਮ ਆਉਂਦੀ ਰਹੀ ਐ, ਅੱਜ ਮੇਰਾ ਵੀ ਫਰਜ਼ ਬਣਦਾ ਤੈਨੂੰ ਗਿਫਟ ਦੇਵਾਂ।
ਅੱਛਾ ਕਾਹਦਾ ਗਿਫਟ?
ਹਾਂ ਲੈ ਹੁਣ ਤੂੰ ਸਮਝ ਜੀ।
ਕਿਤੇ ਹੋਰ ਨਾ ਮੇਰੇ ਕੋਲ ਉਹੀ ਗੱਲ ਬਾਹਰ ਗੱਲ ਡਾ ਦੀ ਵੀ ਮੈਂ ਤਾਂ ਗਿਫਟ ਦੇ ਕੇ ਗੁਆਂਢਣ ਪੱਟੀ ਲਈ, ਕਿਤੇ ਆਏ ਨਾ ਕਹਿ ਦੀ।
ਓਏ ਮੈਂ ਸਹੁਰੀਏ ਪੱਟਣੀ ਕੀ ਐ, ਪੱਟੀ ਤਾਂ ਪਈ ਐ।
ਹੋਰ ਕੀ ਪੱਟੀ ਪਈਆਂ ਦਾ ਮਤਲਬ ਕੀ?
ਮੈਂ ਦਿਲ ਦਾ ਟੁਕੜਾ ਦੇਣਾ ਐ ਤੈਨੂੰ, ਦਿਲ ਦਾ।
ਦਿਲ ਦਾ ਟੁਕੜਾ? ਮੈਂ ਤੇਰੇ ਦਿਲ ਤੋਂ ਕੀ ਕਰਾਉਣਾ ਹੈਗਾ, ਮੇਰੇ ਕੋਲੇ ਆਪਦਾ ਦਿਲ, ਮੈਂ ਤਾਂ ਉਹੀ ਵਰਤ ਲੂੰਗੀ।
ਓ ਮੇਰੀ ਗੱਲ ਸੁਣ, ਮੁੱਠੀ ਖੋਲ, ਹੱਥ ਕਰ ਮੇਰੇ ਮਣੀ। ਓਏ ਆ ਚੱਕ ਮੇਰੀ ਕੋਠੀ ਦੀਆਂ ਚਾਬੀਆਂ, ਪੱਥਰ ਲੱਗਿਆ ਸਾਰਾ ਕੁਝ ਹੋਇਆ ਤੈਨੂੰ ਸਮਾਧੀ ਅੱਜ ਤੋਂ।
ਬੇ ਬਾਈ ਕਿਉਂ ਸਾਰਾ ਦਿਨ ਮਜ਼ਾਕ ਕਰਦਾ ਹੁੰਨਾ?
ਓਏ ਸੌਰੀਏ,
ਚੰਗਾ ਨੀ ਲੱਗਦਾ ਮਜ਼ਾਕ ਕਰਨਾ। ਤੂੰ ਜਾ ਕੇ ਆਉਣਾ ਰਿਸ਼ਤੇਦਾਰੀ ਚ ਜਾਇਆ, ਅੱਗੇ ਵੀ ਚਾਬੀਆਂ ਮੈਨੂੰ ਹੀ ਫੜਾ ਕੇ ਜਾਨਾ, ਕੋਈ ਗੱਲ ਨੀ ਰੱਖ ਲੂੰਗੀ ਚਾਬੀਆਂ ਮੈਂ ਇੱਥੇ।
ਓਏ ਮੈਂ ਤੈਨੂੰ ਐ ਨਹੀਂ ਕਹਿੰਦਾ, ਮੈਂ ਤੈਨੂੰ ਤੇਰੇ ਨਾਂ ਹੀ ਕਰਵਾ ਦੂੰ।
ਕੋਠੀ ਮੈਂ ਕੀ ਕਰਨਾ ਗਾ?
ਇਹ ਬਸ ਕਰ, ਜੇ ਕਿਸੇ ਨੂੰ ਪਤਾ ਲੱਗ ਗਿਆ ਲੋਕ ਤਾਂ ਹੀ ਕਹਿਣਗੇ ਤੇਰੀ ਭਰਜਾਈ ਤੇ ਤੇਰਾ ਭਾਈ ਤਾਂ ਹੀ ਕਹਿ ਦੇਣਗੇ ਆ ਸੋਨੀ ਗੁਆਂਢਣ ਨੇ ਸਾਡਾ ਘਰ ਪੱਟ ਲਿਆ, ਨਾਲੇ ਤਾਂ ਸਾਡਾ ਕੈਲਾ ਪੱਟ ਲਿਆ, ਨਾਲੇ ਪੱਟ ਲਈ ਕੋਠੀ, ਸਾਰਾ ਕੁਛ ਲੈ ਕੇ ਬਹਿ ਗਈ ਏ।
ਓਏ ਜਿਹਨੇ ਉਹ ਮੇਰੀ ਗੱਲ ਸੁਣ, ਜਿਹਨੇ ਭੈਣ ਚਦਾਉਣੀ ਐ ਚਦਾਈ ਜਾਣ ਦੇ, ਮੈਨੂੰ ਕੀ ਹੈਗਾ ਕਿਸੇ ਦਾ।
ਤੈਨੂੰ ਤਾਂ ਨਹੀਂ ਤੇ ਮੇਰੇ ਤਾਂ ਜਵਾਕ ਰੁੱਲ ਜਾਣਗੇ, ਮੈਨੂੰ ਤਾਂ ਘਰੋਂ ਕੱਢ ਦੂ ਮੇਰੇ ਘਰ ਵਾਲੇ ਜੇ ਪਤਾ ਲੱਗ ਗਿਆ ਉਹਨੂੰ।
ਓਏ ਸਹੁਰੀਏ ਫਿਰ ਕੈਲਾ ਰੁੱਲ ਜੂ, ਕੀ ਕਰੇਗਾ?
ਕੈਲਾ ਤਾਂ ਰੁੱਲ ਜੂ, ਕੈਲੇ ਨੂੰ ਤਾਂ ਕੋਈ ਨਿਆਣੇ ਨਿੰਨੇ ਵਾਲੀ ਕੋਈ ਹੋਰ ਮਿਲ ਜੂ, ਕੋਈ ਬੁੜੀ ਠੇਰੀ ਮਿਲ ਜੂ, ਮੇਰਾ ਕਿਉਂ ਘਰ ਪੱਟਦਾ ਤੂੰ?
ਓਏ ਕੈਲੇ ਨੂੰ ਕਿੱਥੇ ਮਿਲ ਜੂ? ਓਏ ਕੁਛ ਨਹੀਂ ਹੁੰਦਾ।
ਵੇ ਆਹ ਤੂੰ ਚੁੰਨੀ ਮੇਰੀ ਚੱਕ ਕੇ ਲੈ ਗਿਆ, ਮੈਂ ਪਹਿਲੇ ਵੀ ਤੈਨੂੰ ਪੁੱਛਦੀ ਪੁੱਛਦੀ ਰਹਿ ਗਈ।
ਓ ਮੈਂ ਤਾਂ ਬੰਨ ਲਈ, ਖੁਸ਼ਬੂ ਜੀ ਆਉਂਦੀ ਸੀ।
ਹਾਏ ਵੇ ਵੇ ਟੁੱਟ ਪੈਣੇ ਆ, ਕਿਉਂ ਸ਼ੱਕ ਕਰਾਉਣਾ ਲੋਕਾਂ ਨੂੰ? ਵੇ ਮੇਰੇ ਘਰ ਵਾਲੇ ਨੇ ਮੈਨੂੰ ਇੰਨਾ ਸ਼ੌਂਕ ਨਾਲ ਲਿਆ ਕੇ ਦਿੱਤੀ ਸੀ, ਉਹਨੇ ਖਹਿੜਾ ਨੀ ਛੱਡਣਾ ਮੇਰਾ ਜੇ ਤੇਰੇ ਕੋਲ ਦੇਖ ਲਈ ਚੁੰਨੀ। ਮੈਂ ਤੈਨੂੰ ਪਹਿਲਾਂ ਵੀ ਪੁੱਛਣਾ ਭੁੱਲ ਗਈ, ਤੇਰੇ ਬੰਨੀ ਤਾਂ ਦੇਖੀ ਸੀਗੀ ਮੈਂ।
ਓਏ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ, ਅੱਜ ਤੈਨੂੰ ਘੁੰਮਣ ਘੁਮਾਉਣ ਨੂੰ ਲੈ ਜਾਣਾ ਸ਼ਾਪਿੰਗ ਕਰਨ।
ਵੇ ਨਾ ਵੇ ਬਸ ਰਹਿਣ ਦੇ, ਜੇ ਕਿਸੇ ਨੇ ਮੈਨੂੰ ਦੇਖ ਲਿਆ ਤੇਰੇ ਨਾਲ ਮੇਰੀ ਤਾਂ ਆਫਤ ਆ ਜਾਣੀ ਹੈਗੀ, ਮੇਰੇ ਤਾਂ ਪੇਕਿਆਂ ਦਾ ਘਰ ਮੇਰੇ ਬਾਹਰ ਚ ਹੀ ਹੋਣਾਗਾ ਮੁੜ ਕੇ ਫਿਰ।
ਓਏ ਕੁਛ ਨਹੀਂ ਹੁੰਦਾ, ਨਾਲੇ ਮੇਰਾ ਪੁੰਨ ਖੱਟ ਲਈ।
ਵੇ ਕਹਿ ਲਿਆ ਤੇਰਾ ਕਾਹਦਾ ਪੁੰਨ ਮੈਂ ਮਰਨੇ ਆ?
ਓਏ ਤੈਨੂੰ ਪਤੀ ਏ ਹੁਣ ਐਵੇਂ ਕਿਉਂ ਗੱਲਾਂ ਜੀਆਂ ਬਣਾਈ ਜਾਨੀ ਐ?
ਵੇ ਬੱਸ ਕਰ ਵੇ, ਮੈਨੂੰ ਪਤਾ ਹੀ ਸੀਗਾ ਤੇਰੀਆਂ ਆਹੀ ਕਰਤੂਤਾਂ ਨੇ, ਤਾਂ ਹੀ ਤਾਂ ਤੈਨੂੰ ਕੋਈ ਮੂੰਹ ਨੀ ਲਾਉਂਦਾ ਹੈਗਾ। ਮੈਂ ਹੀ ਮੂੰਹ ਲਾਈ ਬੈਠੀ ਸੀ, ਉਹ ਦਿਖਾਤੀ ਤੂੰ ਤਾਂ ਆਪਦੀ ਕਾਦ।
ਓਏ ਕੁਛ ਨਹੀਂ ਹੁੰਦਾ, ਮੈਨੂੰ ਕੀ ਹੋਣਾ ਗਾ, ਨਾ ਤੈਨੂੰ ਹੋਣਾ, ਦੁਨੀਆ ਨੂੰ ਜਿਹੜਾ ਕਰੀ ਜਾਂਦੇ ਕਰੀ ਜਾਂਦੇ।
ਵੇ ਮੈਂ ਆਪਦੇ ਘਰ ਵਾਲੇ ਨੂੰ ਕਿਉਂ ਧੋਖਾ ਦੇਵਾਂ ਹੁਣੇ ਦਿਆ, ਇੱਕ ਤੇਰੀ ਕੋਠੀ ਤੇ ਤੇਰੇ ਪੈਸਿਆਂ ਤੇ ਡੁੱਲ ਕੇ ਕੀ ਆ ਤੇਰੇ ਕੋਲੇ ਮਲੰਗ ਕੋਲੇ ਹੋਰ?
ਓਏ ਕੁਛ ਨਹੀਂ ਹੁੰਦਾ, ਤੇਰਾ ਘਰ ਵਾਲਾ ਕੀ ਕੈਮਰੇ ਲਾਈ ਬੈਠਾ ਉੱਤੇ?
ਲੈ ਕੈਮਰੇ ਨਾਲੋਂ ਘੱਟ ਹੈਗਾ, ਅੱਖਾਂ ਤੋਂ ਹੀ ਮੂੰਹ ਤੋਂ ਜਨਾਨੀ ਪੜੀ ਜਾਂਦੀ ਹੁੰਦੀ ਹੈਗੀ ਵੀ ਹਾਂ ਅੱਜ ਗਲਤ ਕੰਮ ਕੀਤਾ ਹੈਗਾ, ਕੋਈ ਝੂਠ ਬੋਲਿਆ ਘਰ ਵਾਲੇ ਤੋਂ।
ਉਹ ਕੁਛ ਨਹੀਂ ਹੁੰਦਾ, ਉਹਨੂੰ ਕੀ ਪਤਾ ਲੱਗਦਾ ਹੈ?
ਹੈਂ ਅੱਜ ਕੱਲ ਚਿਹਰੇ ਪੜਦੇ ਹੈਗੇ, ਕੈਮਰਿਆਂ ਦੀ ਲੋੜ ਨੀ ਪੈਂਦੀ, ਚਿਹਰੇ ਪੜ ਕੇ ਫੜਿਆ ਜਾਂਦਾ ਬੰਦਾ।
ਓਏ ਉਹ ਤਾਂ ਕੰਮ ਤੇ ਤੁਰਿਆ ਫਿਰਦਾ, ਉਹਨੂੰ ਕੀ ਸੁਪਨਾ ਆਉਂਦਾ?
ਸੁਪਨਾ ਆਉਂਦਾ ਤੇ ਆਥਣੇ ਤਾਂ ਘਰੇ ਹੀ ਆਊਗਾ ਨਾ, ਆਥਣੇ ਉਹਦੀ ਦੱਸ ਦੂਗਾ ਘਰੇ ਆਇਆ ਹੀ ਵੀ ਹਾਂ ਅੱਜ ਬਗਾਨੇ ਬੰਦੇ ਨੇ ਹੱਥ ਲਾਇਆ ਹੈਗਾ, ਮੇਰੇ ਘਰ ਵਾਲੇ ਨੂੰ ਤੂੰ ਨੀ ਜਾਣਦਾ।
ਓਏ ਜਾਨ ਅੱਛਾ ਭੈਣਾ ਫਿਰ ਤਾਂ ਸੱਜਣਾ।
ਭੈੜਾ ਬਥੇਰਾ ਹੈਗਾ ਪਰ ਪਿਆਰ ਵੀ ਬਥੇਰਾ ਕਰਦਾ, ਐਂ ਵੀ ਨੀ ਹੈਗਾ।
ਅੱਛਾ ਓਏ ਕੈਲਾ ਘੱਟ ਕਰਦਾ ਤੈਨੂੰ।
ਹਾਂ ਨਹੀਂ ਕੈਲੇ ਦੀ ਗੱਲ ਵੱਖਰੀ ਹੈਗੀ, ਮੈਂ ਕਿਹੜਾ ਕੈਲੇ ਨੂੰ ਵਿਆਹੀ ਆ, ਜਿਹਨੂੰ ਵਿਆਹੀ ਆ ਉਹ ਤਾਂ ਕਰਦਾ ਨਾ।
ਉਹ ਮੇਰੇ ਉਹ ਮੇਰੇ ਕੋਲੇ ਨਜ਼ਾਰੇ ਲਏਗੀ।
ਉਹ ਨਜ਼ਾਰਿਆਂ ਦੀ ਤਾਂ ਮੈਨੂੰ ਲੋੜ ਹੀ ਨਹੀਂ ਹੈਗੀ, ਐਵੇਂ ਬਸੀ ਬਸਾਈ ਜ਼ਿੰਦਗੀ ਖਰਾਬ ਕਰਕੇ ਕਿਉਂ ਮੈਂ ਆਪਦਾ ਉਹੀ ਗੱਲ ਚਾਰ ਦਿਨਾਂ ਨੂੰ ਤੂੰ ਮੈਨੂੰ ਮਿਹਣੇ ਮਾਰਨ ਲੱਗ ਜਾਏਂਗਾ, ਆਖੇਂਗਾ ਉੱਥੋਂ ਛੱਡ ਕੇ ਤੂੰ ਮੇਰੇ ਆਈ ਸੀ, ਮੇਰੇ ਛੱਡ ਕੇ ਕੀ ਪਤਾ ਹੋਰ ਕਿਸੇ ਦੇ ਜਾਏਂਗੀ। ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ।
ਉਹ ਫਿਰ ਮੇਰੀ ਗੱਲ ਸੁਣ, ਮੇਰੇ ਨਾਲ ਵਾ ਚੱਲ ਸ਼ੌਕ ਤਾਂ ਕਰਿਆ, ਐਨੇ ਨਾਲ ਮੇਰਾ ਮਨ ਹੌਲਾ ਹੋ ਜੂ।
ਸ਼ੋਪਿੰਗ ਚੱਲ ਦੇਖ ਲੈਨੀ ਆ, ਉਹ ਤੇਰੇ ਨਾਲ ਮੈਂ ਵਗ ਜੰਨੀ ਹੈਗੀ, ਕੋਈ ਗੱਲ ਨੀ।
ਓਏ ਆ ਜਾ ਫਿਰ ਚੱਲੀਏ। ਹੈਂ?
ਚੱਲ ਕੋਈ ਗੱਲ ਨੀ, ਆ ਚਾਬੀਆਂ ਤਾਂ ਚੱਕ ਲਓ ਹੁਣ।
ਓਏ ਚਾਬੀਆਂ ਤਾਂ ਤੈਨੂੰ ਦੇਤੀਆਂ।
ਫਿਰ ਹੁਣ ਦੇਖੀ ਮੇਰੀ ਸੱਸ ਵੀ ਨੀ ਹੈਗੀ ਘਰੇ, ਮੈਂ ਕੀ ਕਰਾਂ ਫਿਰ?
ਓਏ ਮੈਂ ਸੱਸ ਤੋਂ ਕੀ ਲੈਣਾ, ਤੂੰ ਕੋਲੇ ਰੱਖ।
ਚੱਲ ਚਾਬੀਆਂ ਤਾਂ ਕੋਈ ਗੱਲ ਨੀ, ਮੈਂ ਪਰਸ ਚ ਪਾ ਲੈਣੀ ਹੈਗੀ।
ਹਾਂ ਲੈ ਫੜ ਲੈ ਕੁੱਟ ਕੇ।
ਹਾਂ ਕੋਈ ਗੱਲ ਨੀ, ਆ ਜਾ।
ਚਾਬੀਆਂ ਕਹਿਣਾ ਕਿਤੇ ਹੋਰ ਕਰ ਲੈ।
ਚੱਲ ਮੈਂ ਐਂ ਕਹਿ ਦੂੰਗੀ, ਮੈਂ ਕਿਹਾ ਮੈਨੂੰ ਕੰਮ ਸੀਗਾ ਮੰਡੀ ਤਾਂ ਕਰਕੇ ਗਈ ਸੀ, ਮੈਂ ਤਾਂ ਨਾਲ ਬੱਸ ਚੜ ਗਈ ਫਿਰ, ਹੋਰ ਕੀ ਆ।
ਹਾਂ ਓਏ ਆ ਜਾ, ਇਹ ਜੋੜੀ ਬਣਾ ਦੇ ਕੈਲੇ ਦੀ ਜ਼ਿੰਦਗੀ ਬਣ ਜੇ।
ਹੋਰ ਚਲੋ
ਹੈਂ?
ਆ ਚਾਬੀਆਂ ਫੜ, ਮੈਂ ਪਰਸ ਵੀ ਚੱਕਣਾ ਹਜੇ, ਆ ਜਾਓ।
ਓਏ ਆ ਜਾ, ਫਿਰ ਤਾਂ ਕੰਮ ਬਣ ਗਿਆ। ਜੇ ਪਰਸ ਜਾਂ ਚੱਕ ਲੇਗੀ ਫਿਰ ਤਾਂ ਹੀ ਲੱਗੂ।